ਘਰ ਮਾਪੇ ਵਿਲਕਣ ਪਾਣੀ ਤੋਂ, ਤੂੰ ਲੰਗਰ ਬਹੁਤੇ ਲਾਉਣਾ ਏ। ਘਰ ਮਾਪੇ ਵਿਲਕਣ ਪਾਣੀ ਤੋਂ, ਤੂੰ ਲੰਗਰ ਬਹੁਤੇ ਲਾਉਣਾ ਏ। ਘਰ ਵੱਢ ਖਾਣ ਨੂੰ ਪੈਂਦਾ ਏ, ਉਂਝ ਤੂੰ ਰੱਬ ਦਾ ਨਾਮ ਧਿਆਉਂਦਾ ਏ। ਘਰ ਵੱਢ ਖਾਣ ਨੂੰ ਪੈਂਦਾ ਏ, ਉਂਝ ਤੂੰ ਰੱਬ ਦਾ ਨਾਮ ਧਿਆਉਂਦਾ ਏ। ਘਰ ਮਾਪੇ ਤੇਰੇ ਖੁਸ਼ ਨਹੀਂ, ਘਰ ਮਾਪੇ ਤੇਰੇ ਖੁਸ਼ ਨਹੀਂ, ਤੂੰ ਕਿਹੜੇ ਰੱਬ ਨੂੰ ਧਿਆਉਂਦਾ ਏ? ਦੂਜਿਆਂ ਦਾ ਦਿਲ ਦੁਖਾ ਕੇ ਤੂੰ ਕਿਵੇਂ ਰੱਬ ਦਾ ਸ਼ੁਕਰ ਮਨਾਉਂਦਾ ਏ, ਕਿਵੇਂ ਰੱਬ ਦਾ ਸ਼ੁਕਰ ਮਨਾਉਂਦਾ ਏ? ਉਂਝ ਤੂੰ ਸੇਵਾਦਾਰ ਅਖਵਾਉਂਦਾ ਏ, ਘਰ ਜੂਠੇ ਭਾਂਡੇ ਚੁੱਕਦਾ ਨਹੀਂ। ਉਂਝ ਤੂੰ ਸੇਵਾਦਾਰ ਅਖਵਾਉਂਦਾ ਏ, ਘਰ ਜੂਠੇ ਭਾਂਡੇ ਚੁੱਕਦਾ ਨਹੀਂ। ਗੁਰੂ ਘਰ ਜਾ ਕੇ ਭਾਂਡੇ ਖੋਹਦਾ ਏ, ਘਰ ਗੁੱਸਾ ਆਪਣਾ ਥੁੱਕਦਾ ਨਹੀਂ। ਉਂਝ ਗੁਰੂ ਘਰ ਜਾ ਕੇ ਭਾਂਡੇ ਖੋਹਦਾ ਏ, ਘਰ ਗੁੱਸਾ ਆਪਣਾ ਥੁੱਕਦਾ ਨਹੀਂ। ਇੱਕ ਕਰਜ਼ਾ ਮਾਪਿਆਂ ਦਾ ਸਿਰ ਤੋਂ ਸੱਤ ਜਨਮਾਂ ਤੱਕ ਮੁੱਕਦਾ ਨਹੀਂ। ਭਾਵੇਂ ਸੱਤ ਜਨਮ ਵਾਰ ਦਈਏ, ਪਰ ਫਿਰ ਵੀ ਕਰਜ਼ਾ ਚੁੱਕਦਾ ਨਹੀਂ, ਪਰ ਫਿਰ ਵੀ ਕਰਜ਼ਾ ਚੁੱਕਦਾ ਨਹੀਂ। ਗੱਲ ਸੱਚ ਸੁਣਾਵਾਂ ਜਸਵੰਤ ਸਿਆਂ, ਮੇਰੀ ਗੱਲ ਬਹੁਤੇ ਕੱਟਣਗੇ। ਗੱਲ ਸੱਚ ਸੁਣਾਵਾਂ ਜਸਵੰਤ ਸਿਆਂ, ਮੇਰੀ ਗੱਲ ਬਹੁਤੇ ਕੱਟਣਗੇ। ਇੱਕ ਵਾਰੀ ਪੂਜ ਕੇ ਦੇਖ ਲਵੀਂ, ਤੈਨੂੰ ਮਾਪੇ ਹੀ ਰੱਬ ਲੱਗਣਗੇ, ਤੈਨੂੰ ਮਾਪੇ ਹੀ ਰੱਬ ਲੱਗਣਗੇ, ਤੈਨੂੰ ਮਾਪੇ ਹੀ ਰੱਬ ਲੱਗਣਗੇ। Thank you.